ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਜੀ ਗੱਲ ਕਰਾਂਗੇ ਟਾਟਾ ਸਾਇਰਾ ਬਾਰੇ, ਜਿਹੜੀ ਕਿ 25 ਤਰੀਕ ਨੂੰ ਲਾਂਚ ਹੋਣ ਜਾ ਰਹੀ ਹੈ। ਇਸ ਗੱਡੀ ਦੀ ਮਾਰਕੀਟ ਵਿੱਚ ਬਹੁਤ ਹਾਈਪ ਹੈ, ਕਿਉਂਕਿ ਟਾਟਾ ਸਾਇਰਾ ਜੋ ਪਹਿਲਾਂ ਵੀ ਆਉਂਦੀ ਸੀ ਤਾਂ ਉਹ ਬਹੁਤ ਹੀ ਵਧੀਆ ਗੱਡੀ ਸੀ ਤੇ ਕਾਫੀ ਮਸ਼ਹੂਰ ਸੀ, ਤੇ ਹੁਣ ਟਾਟਾ ਇਸ ਨੂੰ 5 ਸੀਟਰ ਵਿੱਚ ਦੁਬਾਰਾ ਲਾਂਚ ਕਰਨ ਜਾ ਰਿਹਾ ਤੇ 25 ਤਰੀਕ ਨੂੰ ਲਾਂਚ ਹੋ ਜਾਵੇਗੀ। ਸੋ ਆਓ ਗੱਲ ਕਰਦੇ ਹਾਂ ਵੀ ਇਸ ਗੱਡੀ ਵਿੱਚ ਆਪਾਂ ਨੂੰ ਕੀ ਕੀ ਮਿਲੇਗਾ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਵੀਡੀਓ। ਟਾਟਾ ਮੋਟਰਸ ਨੇ ਇਸ ਦਾ ਟੀਜ਼ਰ ਵੀ ਇੱਕ ਅਨਾਉਂਸ ਕਰ ਦਿੱਤਾ ਹੈ, ਜਿਸ ਵਿੱਚ ਕਿ ਪੁਰਾਣੀ ਸਾਇਰਾ ਅਤੇ ਨਵੀਂ ਸਾਇਰਾ ਨੂੰ ਦਿਖਾਇਆ ਗਿਆ ਹੈ ਤੇ ਪੁਰਾਣੇ ਟਾਈਮ ਦੇ ਹਿਸਾਬ ਨਾਲ ਇਸ ਵਿੱਚ ਪੁਰਾਣੇ ਸਮੇਂ ਬਾਰੇ ਵੀ ਗੱਲ ਕੀਤੀ ਗਈ ਹੈ ਕਿ ਟਾਟਾ ਸਾਇਰਾ ਪੁਰਾਣੇ ਸਮੇਂ ਵਿੱਚ ਕਿੰਨੀ ਜ਼ਿਆਦਾ ਹੀ ਮਸ਼ਹੂਰ ਸੀ ਤੇ ਹੁਣ ਸੇਮ ਦੁਬਾਰਾ ਇਹ ਗੱਡੀ ਆ ਰਹੀ ਹੈ ਤੇ ਦੇਖਣਾ ਹੋਵੇਗਾ ਕਿ ਆਪਣੇ ਸੈਗਮੈਂਟ ਵਿੱਚ ਕਿੰਨੀ ਕੁ ਧੂਮ ਮਚਾਉਂਦੀ ਹੈ। ਜੇ ਗੱਲ ਕਰੀਏ ਇਸ ਦੀ ਸ਼ੇਪ ਦੀ, ਤਾਂ ਇਸ ਵਿੱਚ ਪੁਰਾਣੀ ਸ਼ੇਪ ਨੂੰ ਹੀ ਕੰਟੀਨਿਊ ਰੱਖਿਆ ਗਿਆ ਹੈ ਤੇ ਜੋ ਰੀਅਰ ਵਾਲਾ ਗਲਾਸ ਹੈ ਉਹ ਬਲੈਕਡ ਆਊਟ ਕੀਤਾ ਗਿਆ ਹੈ ਤਾਂ ਕਿ ਗੱਡੀ ਦੀ ਸ਼ੇਪ ਪੁਰਾਣੀ ਵਾਲੀ ਸਾਇਰਾ ਨਾਲ ਮਿਲੀ ਰਹੇ। ਜੇ ਹੁਣ ਆਪਾਂ ਗੱਲ ਕਰੀਏ ਇੰਜਣਾਂ ਦਾ, ਇਸ ਵਿੱਚ ਆਪਾਂ ਨੂੰ ਤਿੰਨ ਇੰਜਨਸ ਆਪਸ਼ਨ ਮਿਲਣਗੇ, ਜਿਹਦੇ ਵਿੱਚ ਕਿ 1 ਲੀਟਰ ਨੈਚੁਰਲੀ ਐਸਪਾਇਰੇਟਡ ਇੰਜਨ, 1.5 ਲੀਟਰ ਟਰਬੋ ਪੈਟਰੋਲ ਇੰਜਨ ਅਤੇ 1.5 ਲੀਟਰ ਟਾਟਾ ਦਾ ਡੀਜ਼ਲ ਇੰਜਨ, ਅਤੇ ਗਾਹਕਾਂ ਦੇ ਆਪਣੇ ਹਿਸਾਬ ਦੇ ਨਾਲ ਇਸ ਵਿੱਚ ਇੰਜਣਾਂ ਦੀ ਚੋਣ ਕਰਕੇ ਇਸ ਨੂੰ ਖਰੀਦ ਸਕਣਗੇ। ਅਤੇ ਜੇ ਗੱਲ ਕਰੀਏ ਟੌਪ ਮਾਡਲਾਂ ਦੀ, ਤਾਂ ਟੌਪ ਮਾਡਲਾਂ ਵਿੱਚ ਆਪਾਂ ਨੂੰ ਪੈਨਾਰੋਮਿਕ ਸਨਰੂਫ ਅਤੇ ਡਿਜੀਟਲ ਸਪੀਡੋਮੀਟਰ, ਵੈਂਟੀਲੇਟਡ ਸੀਟਸ ਵਰਗੀਆਂ ਕਈ ਸੁਵਿਧਾਵਾਂ ਮਿਲਣਗੀਆਂ ਅਤੇ ਨਾਲ ਹੀ ਇਸ ਵਿੱਚ ਆਪਾਂ ਨੂੰ ਅੰਦਰ ਤਿੰਨ ਸਕਰੀਨਾਂ ਮਿਲਣਗੀਆਂ ਤਾਂ ਕਿ ਜੋ ਡਰਾਈਵਰ ਦੇ ਨਾਲ ਵਾਲੀ ਸਵਾਰੀ ਹੈ ਉਹ ਇਨਫੋਟੇਨਮੈਂਟ ਸਿਸਟਮ ਨੂੰ ਚੰਗੀ ਤਰ੍ਹਾਂ ਇੰਜੋਏ ਕਰ ਸਕੇ। ਤੇ ਬਾਕੀ ਆਪਾਂ ਨੂੰ ਇਸ ਵਿੱਚ 18 ਤੋਂ 19 ਇੰਚ ਦੇ ਅਲਾਏ ਵੀਲ ਮਿਲਣਗੇ ਤੇ ਆਪਾਂ ਦੇਖ ਸਕਦੇ ਹਾਂ ਕਿ ਗੱਡੀ ਦੀ ਲੁੱਕ ਨੂੰ ਕਿੰਨਾ ਸੋਹਣਾ ਬਣਾਇਆ ਗਿਆ ਹੈ ਅਤੇ ਇਸ ਕਰਕੇ ਇਹ ਕਰੇਟਾ ਵਗੈਰਾ ਨੂੰ ਕਾਫੀ ਜ਼ਿਆਦਾ ਟੱਕਰ ਦੇਵੇਗੀ। ਅਤੇ ਆਉਣ ਵਾਲੀ 25 ਤਰੀਕ ਨੂੰ, ਯਾਨੀ ਕਿ 25 ਨਵੰਬਰ ਨੂੰ ਇਹ ਲਾਂਚ ਹੋ ਰਹੀ ਹੈ। ਦੇਖਣਾ ਹੋਵੇਗਾ ਕਿ ਇਹ ਗੱਡੀ ਕਿੰਨੀ ਜ਼ਿਆਦਾ ਹਿੱਟ ਬਣਦੀ ਹੈ ਟਾਟਾ ਲਈ। ਬਾਕੀ ਜੋ ਹੋਰ ਵੀ ਡਿਟੇਲਸ ਹੋਣਗੀਆਂ ਇਸ ਗੱਡੀ ਰਿਲੇਟਡ, ਅਸੀਂ ਆਪਣੇ ਚੈਨਲ ਤੇ ਲੈ ਕੇ ਆਵਾਂਗੇ। ਸੋ ਦੋਸਤੋ, ਇਹ ਆ ਜੀ ਟਾਟਾ ਸਾਇਰਾ। ਇਹ ਪਹਿਲਾਂ ਡੀਜ਼ਲ ਅਤੇ ਪੈਟਰੋਲ ਵਿੱਚ ਲਾਂਚ ਹੋਵੇਗੀ ਅਤੇ ਫਿਰ ਬਾਅਦ ਵਿੱਚ ਇਸ ਨੂੰ ਈਵੀ, ਯਾਨੀ ਕਿ ਇਲੈਕਟ੍ਰਿਕ ਵਹੀਕਲ ਦੇ ਤੌਰ ਤੇ ਵੀ ਲਾਂਚ ਕੀਤਾ ਜਾਏਗਾ। ਜੇ ਆਪਾਂ ਗੱਲ ਕਰੀਏ ਇਸ ਦੀ ਕੀਮਤ ਦੀ, ਤਾਂ ਇਸ ਦੀ ਕੀਮਤ ਆਪਾਂ ਨੂੰ 11 ਲੱਖ ਤੋਂ ਲੈ ਕੇ 25 ਲੱਖ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਬਾਕੀ ਗੱਡੀ ਲਾਂਚ ਹੋਣ ਤੇ ਇਸ ਦੀ ਅਸਲੀ ਕੀਮਤ ਬਾਰੇ ਪਤਾ ਲੱਗ ਸਕੇਗਾ। ਜੋ ਇਸ ਦੌਰਾਨ ਹੋਰ ਵੀ ਸਾਨੂੰ ਖਬਰਾਂ ਇਸ ਗੱਡੀ ਰਿਲੇਟਡ ਮਿਲਣਗੀਆਂ, ਤਾਂ ਉਹ ਅਸੀਂ ਆਪਣੇ ਚੈਨਲ ਤੇ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।